ਚਪਈ ਸਾਹਿਬ ਜੀ ਦੀ ਬਾਣੀ ਦੀ ਬਖਸ਼ਿਸ਼ ਇਸ ਬਾਣੀ ਦਾ ਕੋਈ ਪਰਵਾਹ ਚਲਾਵੇ ਮੈਂ ਇਹਨੇ ਪਾਠ ਰੋਜ਼ ਕਰਨੇ ਨੇ ਇੱਕ ਦਿਨ ਆਉਂਦਾ ਉਹਨੂੰ ਨਾਮ ਮਿੱਠਾ ਲੱਗਣ ਲੱਗ ਪੈਂਦਾ ਸੁਣੇ ਗੂੰਜੋ ਯਾਹੇ ਸੋ ਰਸਨਾ ਪਾਵਈ ਸੁਣੇ ਮੂੜ ਚਿੱਤ ਲਾਏ ਚਤਰਤਾ ਆਵਹੀ ਸੋ ਪਾਈ ਸਾਹਿਬ ਜੀ ਦੀ ਬਖਸ਼ਿਸ਼ ਸੁਣੇ ਮੂੜ ਚਿਤ ਲਾਏ ਚਤਰਤਾ ਆਵਹੀ ਅਗਿਆਨੀ ਨੂੰ ਗਿਆਨ ਮਿਲ ਸਕਦਾ ਹੈ ਮੂੜ ਬੰਦਾ ਚਤਰ ਸਿਆਣਾ ਹੋ ਸਕਦਾ ਹੈ ਸੁਣੇ ਮੂੜ ਚਿਤ ਲਾਏ ਚਤਰਤਾ ਆਵਹੀ ਤੋ ਪਈ ਸਾਭ ਜੀ ਦੀ ਬਖਸ਼ਿਸ਼ ਫਿਰ ਕਹਿੰਦੇ ਦੁਖ ਦਰਦ ਭਉ ਨਿਕਟ ਨਾ ਤਿੰਨ ਨਰ ਕੇ ਰਹੇ ਆਪਣੇ ਜੀ ਕਈ ਸਰੀਰ ਕਈ ਵਾਰੀ ਕਹਿੰਦੇ ਐ ਨਾ ਜੀ ਸਾਡੇ ਘਰ ਛੱਟੇ ਪੈ ਗਏ ਜੀ ਸਾਡੇ ਕੱਪੜੇ ਕੱਟੇ ਗਏ ਜੀ ਸਾਡੇ ਕੋਠੇ ਕਿਸੇ ਨੇ ਹੱਡੀ ਸੁੱਟੀ ਮੀਟ ਦੀ ਜੀ ਸਾਡੇ ਘਰ ਕੁਝ ਕੀਤਾ ਕਿਸੇ ਨੇ ਜੀ ਸਾਡੀ ਬੱਚੀ ਦੀ ਸ਼ਾਦੀ ਨਹੀਂ ਹੋ ਰਹੀ ਵਰ ਬਣਿਆ ਸਾਡਾ ਕਾਰੋਬਾਰ ਨਹੀਂ ਚੱਲ ਰਿਹਾ ਜੀ ਸਾਡਾ ਰਿਜਕ ਬਣਿਆ ਕਲਗੀਧਰ ਪਾਤਸ਼ਾਹ ਕਹਿੰਦੇ ਜੇ ਤੇਰੇ ਕੋਲ ਚੁਪਈ ਸਾਹਿਬ ਦਾ ਧੰਨੇ ਤੇ ਇਹੋ ਜੇ ਡਰ ਤੇਰੇ ਨੇੜੇ ਨਹੀਂ ਆਉਣਗੇ ਆਖੋ ਸਤ ਨਾਮ ਇਹ ਜੋ ਜੰਤਰ ਮੰਤਰ ਤੰਤਰ ਜਿਨ੍ਹਾਂ ਰਾਈ ਜੇ ਕੁਝ ਐਸਾ ਹੁੰਦਾ ਵੀ ਏ ਤੇ ਉਹਦੇ ਵਾਸਤੇ ਐ ਜਿਨ੍ਹਾਂ ਦੇ ਕੋਲ ਬਾਣੀ ਦਾ ਧਨ ਨਹੀਂ ਕਿਉਂਕਿ ਸੂਰਜ ਪ੍ਰਕਾਸ਼ ਚ ਲਿਖਿਆ ਜੇ ਜੰਤਰ ਮੰਤਰ ਪੁਨ ਤੰਤਰ ਮਹਾਨ ਭੂਤ ਜੇ ਪ੍ਰੇਤ ਦਾਇਤ ਬਲਵਾਨਾ ਕਹਿੰਦੇ ਜੇ ਜਿਹੜੀ ਗੁਰੂ ਨਾਨਕ ਨੇ ਬਾਣੀ ਦੀ ਦਾਤ ਬਖਸ਼ੀ ਏ ਇਹ ਸਭ ਜੰਤਰਾ ਮੰਤਰਾਂ ਤੰਤਰਾਂ ਤੋਂ ਉੱਤੇ ਹੈ ਆਖੋ ਸਤ ਨਾਮ ਇਹ ਸਭ ਇਹਨਾਂ ਚੀਜ਼ਾਂ ਤੋਂ ਉੱਤੇ ਆ ਇਹਦਾ ਸੁਖ ਸਦੀਵੀ ਏ ਦੂਸਰੀਆਂ ਚੀਜ਼ਾਂ ਦਾ ਸੁਖ ਚੰਦ ਸਮੇਂ ਲਈ ਏ ਚੰਦ ਸਮੇਂ ਲਈ ਕੋਈ ਵੀ ਇਸ ਬੰਨੇ ਭਜਦਾ ਜੰਤਰ ਮੰਤਰ ਤੰਤਰਵਲ ਅੱਜ ਅਸੀਂ ਜਿਹੜੀ ਘਰ ਅਖਬਾਰ ਲਵਾਈ ਹੈ ਨਾ ਕਈ ਵਾਰੀ ਹਵਾਰਾਂ ਚ ਇਸ਼ਤਿਹਾਰ ਭੇਜਦੇ ਲੋਕੀ ਇੱਕ ਤੇ ਛਾਪ ਕੇ ਭੇਜਦੇ ਨੇ ਕਈ ਵਾਰੀ ਵੈਸੇ ਵਿੱਚ ਪਾਇਆ ਹੂੰ ਅੱਜ ਅਖਬਾਰ ਜਿ ਇਸ਼ਤਿਹਾਰ ਪਿਆ ਸੀ ਤੇ ਜਦੋਂ ਮੈਂ ਉਹਨੂੰ ਪੜਿਆ ਇੱਕ ਬੰਨੇ ਹਿੰਦੀ ਸੀ ਇੱਕ ਬੰਨੇ ਪੰਜਾਬੀ ਸੀ ਤੇ ਉਹਦੇ ਤੇ ਲਿਖਿਆ ਸੀ ਉਦਾਸ ਹੋ ਗਏ ਹੋ ਕਿਸੇ ਤਰ੍ਹਾਂ ਦੀ ਤਾਤਰਕ ਵਿਦਿਆ ਦੁਆਰਾ ਆਪਣਾ ਅਗਾ ਪਿਛਾ ਕੁਝ ਵੇਖਣਾ ਚਾਹੋ ਸਾਨੂੰ ਫਲਾਣੇ ਪਤੇ ਤੇ ਦਰਸ਼ਨ ਇਹ ਤਾਤਰਕ ਵਿਦਿਆ ਜਿਹੜੇ ਨਾਲ ਕੋਲ ਜਾਂਦੇ ਨੇ ਉਹ ਚੰਦ ਦਿਨਾਂ ਦੀ ਜਿਹੜੀ ਨਾ ਕਾਰਵਾਈ ਹੁੰਦੀ ਸਦੀ ਵੀ ਸੁੱਖ ਨਹੀਂ ਇਹਦੇ ਤੇ ਸਦੀ ਵੀ ਸੁੱਖ ਨਹੀਂ ਕੇਵਲ ਜਨਰਲ ਨੌਲੇਜ ਲਈ ਦਾਸ ਇਹਨਾਂ ਚ ਵੀ ਚੰਦ ਦਿਨਾਂ ਲਈ ਜਨਰ ਨੌਲੇਜ ਲਈ ਬੜੀ ਦਾ ਕੰਨਾਂ 'ਚ ਗੰਦਗੀ ਪਾਈ ਹੁੰਦੀ ਹੈ ਗੰਦਗੀ ਉਹ ਕੰਨਾਂ 'ਚ ਜਿਹੜੀ ਗੰਦਗੀ ਹੈ ਨਾ ਉਹ ਕਣ ਤੇ ਹਵਾ ਦੇ ਕਣਾਂ ਦਾ ਤਲਕ ਹੈ ਜੋ ਇਹਨਾਂ ਨੇ ਤਾਤ੍ਰਿਕ ਵਿਦਿਆ ਸਿੱਖੀ ਹੈ ਉਹ ਕੰਨਾਂ ਦੀ ਗੰਦਗੀ ਦੁਆਰਾ ਤੇ ਹਵਾ ਦੇ ਕਣਾਂ ਦੁਆਰਾ ਨਾ ਆਏ ਹੋਏ ਜਿਗਿਆਸੂ ਦੀ ਗੱਲ ਜਿਹੜੀ ਨਾ ਉਹ ਅੰਦਰ ਦੀ ਤਤਾਂ ਦੁਆਰਾ ਉਹ ਕੰਨਾਂ ਆਪਣੇ ਅਜ ਬੁਝਦੇ ਨੇ ਉਹ ਦੱਸਦੇ ਨੇ ਪ੍ਰਸਦੀ ਵੀ ਸੁਖ ਨਹੀਂ ਦੇ ਸਕਦੇ ਸਦੀ ਵੀ ਸੁਖ ਬਾਣੀ ਵਿੱਚ ਇਹ ਜੋ ਜੰਤਰ ਤੰਤਰ ਇਸ ਤੋਂ ਵੱਡੀ ਗੱਲ ਤੇ ਨਹੀਂ ਐ ਸੂਰਜ ਪ੍ਰਕਾਸ਼ ਲਿਖਿਆ ਕਿਹ ਚੀਜ਼ਾਂ ਹੈ ਨੇ ਜੰਤਰ ਮੰਤਰ ਪੁੰਨ ਤੰਤਰ ਮਹਾਨਾ ਭੂਤ ਜੇ ਪ੍ਰੇਤ ਦਾਇਤ ਬਲਵਾਨਾ ਤੁਹਾਡੇ ਘਰ ਜਰਾ ਜਾਂ ਕੋਈ ਦੁੱਖ ਆਏਗਾ ਤੁਹਾਨੂੰ ਘਟ ਤੋਂ ਘਟ 50 ਬੰਦੇ ਰਾਏ ਦੇਣ ਨਾਲ ਆ ਜਾਣਗੇ ਤੂੰ ਚੱਲ ਫਲਾਣੇ ਸਿਆਣੇ ਕੋ ਉਹ ਫਲਾਣੀ ਵਿਦਿਆ ਕਿਉਂ ਉਹ ਚੰਦ ਦਿਨਾਂ ਲਈ ਆਪਣਾ ਉਸ ਤਾਂਤਰਿਕ ਵਿਦਿਆ ਨਾਲ ਪ੍ਰਭਾਵ ਪਾ ਸਕਦਾ ਪਰ ਸਦੀਵੀ ਸੁੱਖ ਨਹੀਂ ਦੇ ਸਕਦਾ ਸਦੀਵੀ ਔਰ ਮਹਾਰਾਜ ਨੇ ਕਿਹਾ ਇਹ ਬਾਣੀ ਜਿਹੜੀ ਇਹ ਸਭ ਤੋਂ ਮਹਾਨ ਹੈ ਸਦੀਵੀ ਸੁੱਖ ਇਹਦੇ ਵਿੱਚ ਹੈ ਬਾਕੀ ਚੰਦ ਘੰਟਿਆਂ ਦੇ ਕ੍ਰਿਸ਼ਮੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਇਹੋ ਜਿਹਾ ਸਮਾਂ ਆ ਜਾਏਗਾ ਇਹੋ ਜੇ ਡਰ ਕਈਆਂ ਨੂੰ ਖਾਣਗੇ ਲੇਕਿਨ ਜਿਹਦੇ ਪੱਲੇ ਚੁਪਈ ਸਾਹਿਬ ਦਾ ਧੰਨ ਹੈ ਉਹਦੇ ਕੋਲ ਉਹਦੇ ਨੇੜੇ ਭਾਉ ਨਹੀਂ ਆਏਗਾ ਦੁਖ ਦਰਦ ਭਾਉ ਨਿਕਟ ਨਾ ਤਿੰਨ ਨਰ ਕੇ ਰਹੇ ਇਹ ਭਾਉ ਉਹਨਾਂ ਦੇ ਨਿਕਟ ਨਹੀਂ ਆਉਂਦਾ